ਸਤਾਈ ਸਾਲ ਬਾਅਦ ਦਿੱਲੀ ਵਿੱਚ ਪ੍ਰਚੰਡ ਬਹੁਮਤ ਨਾਲ ਖਿਲੇਗਾ ਕਮਲ, ਉਨੱਤੀ ਸੀਟਾਂ ਤੇ ਖਿਲ ਚੁੱਕਿਆ ਕਮਲ, ਉੱਨੀ ਸੀਟਾਂ ਤੇ ਖਿਲਣਾ ਬਾਕੀ। ਕੇਜਰੀਵਾਲ ਦੀ ਆਪ ਹਾਰੀ, ਕੇਵਲ ਬਾਈ ਸੀਟਾਂ ਤੇ ਸਿਮਟੀ, ਪਰਵੇਸ਼ ਵਰਮਾ ਤੋਂ ਚਾਰ ਹਜ਼ਾਰ ਤੋਂ ਵੱਧ ਵੋਟਾਂ ਨਾਲ ਹਾਰੇ ਕੇਜਰੀਵਾਲ, ਕਾਂਗਰਸ ਨਹੀਂ ਖੋਲ ਸਕੀ ਖਾਤਾ। ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਅੱਜ ਸਵੇਰੇ ਸ਼ੁਰੂ ਹੋਈ ਵੋਟਾਂ ਦੀ ਗਿਣਤੀ ਦੇ ਸ਼ੁਰੂਆਤੀ ਰੁਝਾਨ ਦੇ ਦੌਰਾਨ ਦਿੱਲੀ ਦੀ ਸੱਤਾ ਤੇ ਬੀਜੇਪੀ ਦਾ ਪਰਚਮ ਲਹਿਰਾਉਣਾ ਸ਼ੁਰੂ ਹੋ ਗਿਆ ਅਤੇ ਕਮਲ ਦਾ ਫੁੱਲ ਪ੍ਰਚੰਡ ਬਹੁਮਤ ਨਾਲ ਖਿਲਦਾ ਨਜ਼ਰ ਆਇਆ। ਸਤਾਈ ਸਾਲਾਂ ਬਾਅਦ ਦਿੱਲੀ ਦੀ ਸੱਤਾ ਤੇ ਬੀਜੇਪੀ ਬੰਪਰ ਬਹੁਮਤ ਨਾਲ ਪ੍ਰਵੇਸ਼ ਕਰ ਰਹੀ ਹੈ। ਖਾਸ ਗੱਲ ਇਹ ਵੀ ਦੱਸਣ ਵਾਲੀ ਹੈ ਕਿ ਪਿਛਲੀਆਂ ਦੋ ਚੋਣਾਂ ਵਿੱਚ ਕਾਂਗਰਸ ਆਪਣਾ ਖਾਤਾ ਹੀ ਨਹੀਂ ਖੋਲ ਸਕੀ ਸੀ ਅਤੇ ਨਾ ਹੀ ਇਸ ਵਾਰ ਖੋਲ ਸਕੀ ਹੈ। ਸਾਢੇ ਤਿੰਨ ਵਜੇ ਤੱਕ ਦੇ ਸਾਹਮਣੇ ਆਏ ਰਿਜ਼ਲਟ ਦੇ ਦੌਰਾਨ ਜਿੱਥੇ ਬੀਜੇਪੀ ਸੱਤਰ ਸੀਟਾਂ ਵਿੱਚੋਂ ਉਨੱਤੀ ਸੀਟਾਂ ਤੇ ਜਿੱਤ ਹਾਸਲ ਕਰ ਚੁੱਕੀ ਹੈ, ਉੱਥੇ ਹੀ ਉੱਨੀ ਸੀਟਾਂ ਤੇ ਕਮਲ ਖਿਲਣਾ ਬਾਕੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਪਾਰਟੀ ਕੇਵਲ ਬਾਈ ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਹੈ। ਇਹਨਾਂ ਸੀਟਾਂ ਵਿੱਚੋਂ ਨੌਂ ਸੀਟਾਂ ਤੇ ਜਿੱਤ ਦਰਜ ਕਰ ਚੁੱਕੀ ਹੈ, ਲੇਕਿਨ ਪਾਰਟੀ ਨੂੰ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਪਾਰਟੀ ਸੰਚਾਲਕ ਅਰਵਿੰਦ ਕੇਜਰੀਵਾਲ ਖੁਦ ਆਪਣੀ ਸੀਟ ਹਾਰ ਗਏ ਹਨ। ਉਹਨਾਂ ਨੂੰ ਪ੍ਰਵੇਸ਼ ਵਰਮਾ ਨੇ ਚਾਰ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾ ਦਿੱਤਾ ਹੈ, ਜਦਕਿ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਵੀ ਆਪਣੀ ਸੀਟ ਹਾਰ ਗਏ ਹਨ। ਇਹ ਤਿੰਨੋਂ ਜੇਲ੍ਹ ਗਏ ਸਨ ਅਤੇ ਇਸੇ ਕਾਰਨ ਹੀ ਉਹ ਚੋਣਾਂ ਹਾਰ ਗਏ। ਪਾਰਟੀ ਦੀ ਗਿਰਿਆ ਗ੍ਰਾਫ ਵੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਨੂੰ ਮਿਲਣ ਲਈ ਦਿੱਲੀ ਪਹੁੰਚੇ। ਇੱਕ ਗੱਲ ਸਾਫ਼ ਹੋ ਰਹੀ ਹੈ ਕਿ ਆਪ ਦੀ ਹਾਰ ਦਾ ਸਿੱਧਾ ਅਸਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪਵੇਗਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਕੇਜਰੀਵਾਲ ਦੀਆਂ ਸਿਫਤਾਂ ਕਰਦੇ ਨਜ਼ਰ ਨਹੀਂ ਆਉਣਗੇ। ਦੱਸਦੇ ਚੱਲੀਏ ਕਿ ਮੁੱਖ ਮੰਤਰੀ ਆਤਿਸ਼ੀ ਆਪਣੀ ਸੀਟ ਬਚਾਉਣ ਵਿੱਚ ਸਫਲ ਰਹੀ ਹੈ। ਦੂਜੇ ਪਾਸੇ ਬੀਜੇਪੀ ਦੀ ਪ੍ਰਚੰਡ ਬਹੁਮਤ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਰਟੀ ਦੀ ਜਿੱਤ ਤੇ ਦਿੱਲੀ ਦੀ ਜਨਤਾ ਦਾ ਧੰਨਵਾਦ ਕੀਤਾ ਅਤੇ ਕਿਹਾ, ਇਹ ਵਿਕਾਸ ਦੀ ਜਿੱਤ ਹੈ, ਸੁਸ਼ਾਸਨ ਜਿੱਤਿਆ ਹੈ। ਇਤਿਹਾਸਿਕ ਜਿੱਤ ਤੇ ਲਾਉਣ ਲਈ ਦਿੱਲੀ ਦੀ ਜਨਤਾ ਦਾ ਆਭਾਰ ਵਿਅਕਤ ਕੀਤਾ। ਦਿੱਲੀ ਵਿੱਚ ਚਾਰੋਂ ਤਰਫ ਵਿਕਾਸ ਦੀ ਲਹਿਰ ਦੇਖਣ ਨੂੰ ਮਿਲੇਗੀ।